ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ Talk with Honey channel ਦੇ ਵਿੱਚ। ਜਿਵੇਂ ਕਿ ਕੱਲ ਪੰਜਾਬ ਦੇ ਵਿੱਚ ਇੱਕ ਬਹੁਤ ਹੀ ਦੁਖਦਾਈ ਘਟਨਾ ਵਾਪਰੀ। ਅਬੋਹਰ ਦੇ ਕਾਰੋ- ਕਾਰੋਬਾਰੀ ਸੰਜੇ ਵਰਮਾ, ਕੱਪੜੇ ਦੇ ਕਾਰੋਬਾਰੀ ਸੰਜੇ ਵਰਮਾ ਦਾ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਕਤਲ ਕਰ ਦਿੱਤਾ ਗਿਆ। ਇਸ ਮਾਮਲੇ ਤੇ ਅਸੀਂ ਅੱਜ ਗੱਲਬਾਤ ਕਰਾਂਗੇ। ਸਾਡੇ ਨਾਲ ਆਰਟੀਆਈ ਐਕਟਿਵਿਸਟ ਸਰਦਾਰ ਸੁਖਦੀਪ ਸਿੰਘ ਜੀ ਨੇ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ ਜੀ। ਹਾਂ।
ਹਾਂਜੀ ਸਰ, ਜਿਵੇਂ ਕਿ ਆਪਾਂ ਪਿਛਲੇ ਕੁਝ ਸਮੇਂ ਤੋਂ ਵੇਖ ਰਹੇ ਹਾਂ, ਪੰਜਾਬ ਦੀ ਜਿਹੜੀ ਕਾਨੂੰਨ ਵਿਵਸਥਾ ਹੈ ਉਹ ਬਦ ਤੋਂ ਬਦਤਰ ਹੋਈ ਜਾਂਦੀ ਹੈ। ਵਪਾਰੀ ਵਰਗ ਦਾ ਜੀਣਾ ਬਹੁਤ ਮੁਸ਼ਕਲ ਹੋ ਗਿਆ ਇਸ ਇਸ ਸਮੇਂ ਦੇ ਵਿੱਚ।
ਪਹਿਲਾਂ ਮੈਂ ਤੁਹਾਡੀ ਗੱਲ ਨੂੰ ਥੋੜਾ ਜਿਹਾ ਅੱਗੇ ਤੋਰਾਂ। ਤੁਸੀਂ ਕਿਹਾ ਬਦ ਤੋਂ ਬਦਤਰ। ਮੈਂ ਇਸ ਕਾਨੂੰਨ ਵਿਵਸਥਾ ਦੀ ਸਥਿਤੀ ਨੂੰ, ਆਮ ਸ਼ਹਿਰੀਆਂ ਦੀ ਸੁਰੱਖਿਆ ਨੂੰ, ਆਮ ਸ਼ਹਿਰੀਆਂ ਦੇ ਹੱਕਾਂ ਨੂੰ, ਮਨੁੱਖੀ ਅਧਿਕਾਰ ਨੇ ਜਿਹੜੇ ਲੋਕਾਂ ਦੇ, ਉਹਨਾਂ ਨੂੰ ਲੈ ਕੇ ਸਰਕਾਰ ਦਾ ਕੋਈ ਸੰਗਿਆਨ ਨਹੀਂਗਾ। ਤੇ ਇਹਨੂੰ ਮੈਂ ਸੰਗਿਆ ਇਸ ਚੀਜ਼ ਨਾਲ ਦਊਂਗਾ, ਜਿਸ ਤਰ੍ਹਾਂ ਵਰਬ ਦੀਆਂ ਫਾਰਮਾਂ ਸਾਰੇ ਸਕੂਲਾਂ 'ਚ ਪੜ੍ਹਦੇ ਨੇ, ਬੈਡ, ਵਰਸ, ਵਰਸਟ। ਇਸ ਵੇਲੇ ਸਥਿਤੀ ਵਰਸ ਤੋਂ ਵਰਸਟ ਹੋ ਗਈ ਹੈ। ਔਰ ਸਭ ਤੋਂ ਪਹਿਲਾਂ ਮੈਂ ਸੰਜੇ ਵਰਮਾ ਜੀ ਦੀ ਦੁਖਦਾਈ ਮੌਤ ਤੇ ਉਹਨਾਂ ਦੇ ਪਰਿਵਾਰ ਦੇ ਨਾਲ ਹਮਦਰਦੀ ਦਾ ਪ੍ਰਗਟਾਵਾ ਕਰਦਾ। ਬਹੁਤ ਦੁਖਦਾਈ ਘਟਨਾਵਾਂ, ਕਿਸੇ ਵੀ ਪਰਿਵਾਰ ਦੇ ਵਿੱਚੋਂ ਉਹਨਾਂ ਦਾ ਕਮਾਊ ਮੁਖੀ ਜਾਣਾ ਬਹੁਤ ਵੱਡੀ ਸੱਟ ਹੁੰਦੀ ਆ, ਔਰ ਬੱਚਿਆਂ ਦੇ ਬਾਪ ਦਾ ਜਾਣਾ, ਪਤਨੀ ਦੇ ਪਤੀ ਦਾ ਜਾਣਾ, ਔਰ ਕਿਸੇ ਮਾਂ ਦਾ ਪੁੱਤ ਦਾ ਜਾਣਾ, ਇਹ ਬਹੁਤ ਦੁਖਦਾਈ ਘਟਨਾ ਵਾ। ਇਸੇ ਤਰ੍ਹਾਂ ਸਾਰੇ ਪੰਜਾਬ ਵਿੱਚ ਹਾਲਾਤ ਸਾਰੇ ਪਾਸੇ ਚਿੰਤਾਜਨਕ ਆ। ਮੈਂ ਵਿੱਚ ਤੁਹਾਨੂੰ ਥੋੜਾ ਜਿਹਾ ਹੋਰ ਐਡ ਕਰ ਦਿਆਂ। ਅੱਜ ਹੀ ਦਸ ਮਿੰਟ ਪਹਿਲਾਂ ਹੀ ਇੱਕ ਮੈਂ ਚੈਨਲ ਤੇ ਇੱਕ ਰਿਟਾਇਰਡ ਥਾਣੇਦਾਰ ਦੀ ਮੈਂ ਦੇਖੀ ਹੈ ਕੈਪਸ਼ਨ, ਉਹਦਾ ਆਪਣਾ ਬੇਟਾ ਡ- ਚਿੱਟੇ ਦੀ ਓਵਰਡੋਜ਼ ਨਾਲ ਮਰ ਗਿਆ। ਹੁਣ ਤੁਸੀਂ ਦੱਸੋ, ਮੈਂ ਇੱਕ ਆਮ ਸ਼ਹਿਰੀ ਹੋਣ ਦੇ ਨਾਤੇ ਤੇ ਇਸ ਚੀਜ਼ ਦਾ ਇੱਕ ਸੰਗਿਆਨ ਲੈ ਕੇ ਕਿ ਮੈਂ ਪੰਜਾਬ ਦਾ ਸ਼ਹਿਰੀ ਹਾਂ, ਮੈਂ ਮੇਰਾ ਸੰਵਿਧਾਨ ਮੈਨੂੰ ਫਰੀਡਮ ਆਫ ਸਪੀਚ ਦੀ ਆਗਿਆ ਦਿੰਦਾ, ਮੈਂ ਪੁੱਛ ਤਾਂ ਸਕਦਾ ਨਾ ਪੰਜਾਬ ਦੀ ਸਰਕਾਰ ਨੂੰ, ਤੁਹਾਡੇ ਜਿਹੜੇ ਇੰਟੈਲੀਜੈਂਸ ਦੇ ਇੰਨੇ ਡੀਜੀਪੀ ਨੇ, ਉਹ ਕੀ ਕਰਦੇ? ਤੁਹਾਡੇ ਇੰਟੈਲੀਜੈਂਸ ਦੇ ਏਡੀਜੀਪੀ, ਆਈਜੀ, ਡੀਆਈਜੀ, ਐਸਐਸਪੀ, ਉਹਨਾਂ ਦਾ ਫੰਕਸ਼ਨ ਤੇ ਪੰਜਾਬ ਦੇ ਲੋਕਾਂ ਨੂੰ ਦੱਸ ਦਿਓ ਵੀ ਉਹਨਾਂ ਦੀ ਇੰਟੈਲੀਜੈਂਸ ਇਨਪੁਟ ਕੀ ਹੁੰਦੀ ਹੈ। ਕਈ ਵਾਰ ਲੋਕਾਂ ਨੂੰ ਕਹਿੰਦੇ ਜੀ ਸਾਨੂੰ ਉੱਥੋਂ ਇੰਟੈਲੀਜੈਂਸ ਇਨਪੁਟ ਆਈਬੀ ਤੋਂ ਆਈ ਸੀ। ਇਨਪੁਟਸ ਜਿਹੜੀਆਂ ਆਈਬੀ ਤੋਂ ਵੱਖਰੀਆਂ ਆਉਂਦੀਆਂ, ਪੰਜਾਬ ਸਰਕਾਰ ਦੀ ਆਪਣੀ ਇੰਟੈਲੀਜੈਂਸ ਵੱਖਰੀ ਆ। ਤੇ ਸਵਾਲ ਇਹੋ ਹੀ, ਉਹ ਕਰ ਕੀ ਰਹੀ?
ਜੇ ਇਸ ਤਰ੍ਹਾਂ ਦੇ ਵੱਡੇ ਸ਼ਹਿਰੀਆਂ ਦਾ ਕਤਲ ਹੋਣਾ, ਵੱਡੇ ਵਪਾਰੀਆਂ ਦਾ ਕਤਲ ਹੋਣਾ, ਇੱਕ ਬੰਦੇ ਦੇ ਕਤਲ ਹੋਣ ਨਾਲ ਉੱਥੇ ਜਿਹੜੇ ਪੰਜ ਸੌ ਬੰਦੇ ਰੁਜ਼ਗਾਰ ਕਰਦੇ ਸੀਗੇ ਉਹਨਾਂ ਨੂੰ ਵੀ ਸੈੱਟ ਬੈਕ ਪਹੁੰਚੀ ਹੈ।
ਜਦੋਂ ਅਮਨ ਅਰੋੜਾ ਜੀ ਆਮ ਆਦਮੀ ਪਾਰਟੀ ਦੇ ਪ੍ਰਧਾਨ ਉਹਨਾਂ ਦੇ ਘਰੇ ਗਏ, ਸੰਜੇ ਸੰਜੇ ਵਰਮਾ ਜੀ ਦੇ ਘਰ, ਉਹਨਾਂ ਦੇ ਜਿਹੜੇ ਵੱਡੇ ਭਰਾ ਸੀ ਜਗਤ ਵਰਮਾ, ਉਹ ਕਹਿੰਦੇ ਮੇਰੇ ਭਰਾ ਦਾ ਕਸੂਰ ਕੀ ਸੀ? ਅਸੀਂ ਪੰਜ ਤੋਂ ਲੈ ਕੇ ਸੱਤ ਸੌ ਤੱਕ ਬੰਦੇ ਨੂੰ ਰੋਜ਼ਗਾਰ ਦਿੱਤਾ, ਸਾਡੇ ਭਰਾ ਦਾ ਕਸੂਰ ਕੀ ਸੀ?
ਦੇਖੋ ਸਰ, ਜਗਤ ਰਾਮ ਜੀ ਦੀ ਮੈਂ ਕੱਲ ਵੀਡੀਓ ਸੁਣੀ, ਬੜੀ ਪਰਿਵਾਰ ਦੀ ਸਦਮੇ ਵਿੱਚ ਹਾਲਤ ਆ। ਔਰ ਮੈਂ ਇੱਕ ਪੰਜਾਬ ਦੀ ਮੌਜੂਦਾ ਸਰਕਾਰ ਨੂੰ ਵੀ ਕਹਿਣਾ ਚਾਹੁੰਦਾ, ਤੁਸੀਂ ਸੰਜੇ ਵਰਮਾ ਜੀ ਦੇ ਘਰ ਚਲੇ ਗਏ, ਬਹੁਤ ਵਧੀਆ। ਇਹਨੂੰ ਟੈਕਨੀਕਲ ਭਾਸ਼ਾ 'ਚ ਡੈਮੇਜ ਕੰਟਰੋਲ ਕਹਿੰਦੇ ਆ। ਇਹ ਤੁਸੀਂ ਕਿਸੇ ਨਾਲ ਅਫਸੋਸ ਕਰਨ ਨਹੀਂ ਗਏ, ਠੀਕ ਆ ਨਾ? ਔਰ ਮੇਰਾ ਇੱਕ ਹੋਰ ਸਵਾਲ ਆ, ਪੰਜਾਬ ਵਿੱਚ ਇੰਨਾ ਕੁਝ ਹੋ ਰਿਹਾ, ਤੁਸੀਂ ਜਾਂ ਤਾਂ ਫਿਰ ਸੈਂਕੜਿਆਂ ਦੇ ਹਿਸਾਬ ਨਾਲ ਬੰਦੇ ਹੁਣੇ ਤੈਨਾਤ ਕਰ ਲਓ। ਜਿੱਥੇ ਜਲਾਲਾਬਾਦ ਦੇ ਵਿੱਚ ਸੱਤ ਬੱਚੇ ਮਰੇ ਆ ਡਰੱਗ ਪੈਡਲਰਸ ਵੱਲੋਂ ਜਾਂ ਡਰੱਗ ਦੀ ਓਵਰਡੋਜ਼ ਨਾਲ, ਉਹ ਵਿਚਾਰੇ ਇੱਕ ਜਲਾਲਾਬਾਦ ਦੇ ਬਾਜ਼ਾਰ 'ਚ ਤਖਤੀਆਂ ਫੜ ਕੇ ਖੜੇ ਆ। ਸਰਕਾਰ ਹੈ ਕਿੱਥੇ ਹੈ? ਸਰਕਾਰ ਉਹਨਾਂ ਸੱਤ ਪਰਿਵਾਰਾਂ ਦੇ ਘਰ ਗਈ ਹੈ। ਜਲਾਲਾਬਾਦ ਦੀ ਗੱਲ ਕਰ ਰਿਹਾ ਮੈਂ। ਇਹ ਸਾਰੀਆਂ ਚੀਜ਼ਾਂ ਇਸ ਚੀਜ਼ ਨਾਲ ਇੰਟਰਰਿਲੇਟਡ, ਇਹ ਸਾਰੇ ਪੰਜਾਬ ਦੇ ਬਰਨਿੰਗ ਇਸ਼ੂ ਆ। ਸਰਕਾਰ ਆ ਸੈਂਕੜਿਆਂ ਦੇ ਹਿਸਾਬ ਨਾਲ ਬੰਦੇ ਤੈਨਾਤ ਕਰ ਰਹੇ ਜਿੱਥੇ ਲੋੜ ਪਏ ਵੀ ਚੱਲ ਇੱਥੇ ਤੂੰ ਚੱਲ ਜੀ, ਇੱਥੇ ਤੂੰ ਚੱਲ ਜੀ। ਪਰ ਇਸ ਤੋਂ ਪਿੱਛੇ ਜੇ ਜਾਈਏ, ਸਰਕਾਰ ਪੰਜਾਬ ਗਵਰਨਮੈਂਟ ਇਨ ਕੁਐਸਚਨ, ਉਹ ਕਿਉਂ? ਤੁਸੀਂ ਬਠਿੰਡੇ ਵਾਲੇ ਜਿਹੜਾ ਲੜਕਾ ਸੀ ਮਨਿੰਦਰਜੀਤ ਸਿੰਘ, ਨਰਿੰਦਰਦੀਪ ਸਿੰਘ, ਉਹਦੇ ਘਰ ਕੋਈ ਗਿਆ?
ਨਰਿੰਦਰਦੀਪ
ਤੁਹਾਡੇ ਚੋਂ ਕੋਈ ਉਹਦੇ ਭੋਗ ਤੇ ਗਿਆ?
ਚੰਦ ਲੀਡਰ ਗਏ।
ਨਹੀਂ, ਚੰਦ ਲੀਡਰ ਗਏ ਆ। ਆਮ ਆਦਮੀ ਪਾਰਟੀ ਜਿਹੜੇ ਵੱਡੇ ਲੀਡਰ ਨੇ ਉੱਥੋਂ ਦਾ ਐਮਐਲਏ ਗਿਆ, ਕੋਈ ਹੋਰ ਗਿਆ?
ਉਹ ਕੋਈ ਨਹੀਂ।
ਮੈਂ ਕਿਸੇ ਨੂੰ ਪਾਰਟਿਕੂਲਰ ਨਹੀਂ ਕਹਿੰਦਾ। ਛੋਟੀ ਜਿਹੀ ਗੱਲ ਤੇ ਸਾਡੇ ਮੁੱਖ ਮੰਤਰੀ ਸਾਹਿਬ ਟਵੀਟ ਕਰਦੇ, ਬੱਕਰੀ ਦਾ ਦਊਂਗਾ, ਮੁਰਗੀ ਦਾ ਦਊਂਗਾ। ਨਰਿੰਦਰਦੀਪ ਤੇ ਕੋਈ ਟਵੀਟ ਤੱਕ ਨਹੀਂ ਹੋਇਆ। ਉਸ ਤੋਂ ਬਾਅਦ ਦੇਖ ਲਓ, ਜਿਹੜਾ ਸਾਬਕਾ ਫੌਜੀ ਦੀਆਂ ਲੱਤਾਂ ਤੋੜੀਆਂ ਨਸ਼ੇੜੀਆਂ ਨੇ, ਉਹਦੇ ਨਾਲ ਕੋਈ ਗੱਲ ਸਾਂਝੀ ਨਹੀਂ। ਜਸ਼ਨ ਬਾਵਾ ਸਰਪੰਚ ਮਰਿਆ ਸੁਸਾਈਡ ਕਰਕੇ, ਕੋਈ ਸੰਵੇਦਨਾ ਸਾਂਝੀ ਨਹੀਂ। ਆਪਾਂ ਸਰਕਾਰ ਦੀ ਸੰਵੇਦਨਸ਼ੀਲਤਾ ਤੇ ਸਾਨੂੰ ਸਵਾਲ ਕੀ ਕਹੋਗੇ?
ਭਾਜਪਾ ਲੀ ਭਾਜਪਾ ਲੀਡਰ ਸੁਨੀਲ ਜਾਖੜ ਵੀ ਸੰਜੇ ਵਰਮਾ ਜੀ ਦੇ ਘਰ ਗਏ। ਉਹਨਾਂ ਦਾ ਜਿਹੜਾ ਵੱਡਾ ਭਰਾ ਜਗਤ ਵਰਮਾ ਜੀ ਸੁਨੀਲ ਜਾਖੜ ਜੀ ਨੂੰ ਕਹਿ ਰਹੇ ਸੀ ਵੀ ਮੋਦੀ ਜੀ ਨੂੰ ਕਹਿ ਕੇ ਸਾਰੇ ਗੈਂਗਸਟਰ ਖਤਮ ਕਰਾਓ।
ਦੇਖੋ, ਸੈਂਟਰ ਗਵਰਨਮੈਂਟ ਦਾ ਆਪਣਾ ਪ੍ਰੋਸੈਸ ਹੁੰਦਾ, ਸਟੇਟ ਗਵਰਨਮੈਂਟ ਦਾ ਆਪਣਾ ਪ੍ਰੋਸੈਸ ਹੁੰਦਾ। ਜਦੋਂ ਤੁਹਾਡੀ ਸਟੇਟ ਦਾ ਗ੍ਰਹਿ ਮੰਤਰੀ ਸੁੱਤਾ ਪਿਆ ਹੋਵੇ, ਉਹਨੂੰ ਆਪਣੀਆਂ ਰਿਸਪੌਂਸਿਬਿਲਟੀਜ਼ ਉਹਨੂੰ ਪਤਾ ਹੀ ਨਹੀਂਗਾ ਵੀ ਮੇਰਾ ਪ੍ਰੋਟੋਕੋਲ ਕੀ ਆ। ਚਲੋ ਮੈਂ ਕੁਐਸਚਨ ਨਹੀਂਗਾ, ਮੈਂ ਭਗਵੰਤ ਮਾਨ ਜੀ ਦਾ ਕਿਸੇ ਟਾਈਮ ਪਾਰਟੀ ਦਾ ਫੈਨ ਵੀ ਰਿਹਾ, ਹੁਣ ਮੈਂ ਨਹੀਂ ਆ। ਹੁਣ ਮੈਂ ਪੰਜਾਬ ਦੇ ਨਾਲ, ਹੁਣ ਮੈਂ ਪੰਜਾਬ ਦੇ ਲੋਕਾਂ ਦੇ ਨਾਲ। ਉਹ ਇੱਕ ਸਵਾਲ ਦਾ ਜਵਾਬ ਤੇ ਦੇਣ, ਇੱਕ ਜ਼ਿੰਮੇਵਾਰੀ ਨਾਲ ਕਹਿ ਦੇਣ ਮੈਂ ਗ੍ਰਹਿ ਮੰਤਰੀ, I will take care of this, ਕੋਈ ਰਿਸਪੌਂਸਿਬਿਲਟੀ ਲੈਣ ਤੇ ਨਹੀਂ ਤਾਂ ਫਿਰ ਉਹ ਗ੍ਰਹਿ ਮੰਤਰੀ ਦੀ ਤਨਖਾਹ ਕਿਉਂ ਲੈ ਰਹੇ? ਗ੍ਰਹਿ ਮੰਤਰੀ ਦੇ ਤੌਰ ਤੇ ਜਿਹੜੇ ਹੋਰ ਭੱਤੇ ਨੇ, ਜਿਹੜੇ ਚਾਰਜਿਸ ਕਲੇਮ ਕਰਦੇ ਸਰਕਾਰ ਕੋਲੋਂ, ਉਹ ਕਿਉਂ ਲੈ ਰਹੇ? ਬੜੀਆਂ ਕੌੜੀਆਂ ਲੱਗਣਗੀਆਂ ਲੋਕਾਂ ਨੂੰ ਗੱਲਾਂ। ਲੋਕ ਇਹ ਕੁਐਸਚਨ ਇਸ ਕਰਕੇ ਕਰ ਰਹੇ, ਲੋਕਾਂ ਨੇ ਬੜਾ ਸੰਤਾਪ ਹੰਢਾਇਆ। ਪਹਿਲੀਆਂ ਸਰਕਾਰਾਂ ਨੇ ਬੜਾ ਕੁਛ, ਬੜਿਆਂ ਅਫਸਰਸ਼ਾਹੀ ਨੇ, ਨੌਕਰਸ਼ਾਹੀ ਨੇ ਬੜੇ ਨੋਟ ਬਣਾਏ ਨੇ, ਦਸ ਦਸ ਜਗ੍ਹਾ ਕੋਠੀਆਂ ਨੇ। ਉਹਨਾਂ ਦੇ ਚਿਹਰੇ ਵੇਖੋ ਤੁਸੀਂ, ਪਝੱਤਰ ਪਝੱਤਰ ਸਾਲ ਦੀ ਉਹਨਾਂ ਦੀ ਉਮਰ ਹੈ, ਚਿਹਰੇ ਦਗਦੇ ਪਏ ਉਹਨਾਂ ਦੇ। ਉਹ ਕਿਸ ਕੌਨਫੀਡੈਂਸ ਨਾਲ ਦਗਦੇ ਆ? ਤਨਖਾਹਾਂ ਤੇ ਉਹਨਾਂ ਦੀ ਉਸ ਟਾਈਮ ਤੇ ਬਾਰਾਂ ਬਾਰਾਂ ਹਜ਼ਾਰ ਸੀ ਤੇ ਉਸ ਟਾਈਮ ਤੇ ਉਹਨਾਂ ਦੀ ਵੀਹ ਵੀਹ ਕਰੋੜ ਦੀ ਪ੍ਰਾਪਰਟੀ ਸੀ। ਲੋਕਾਂ ਨੇ ਇਹ ਮਾਹੌਲ ਆਪਣੇ ਪਿੰਡੇ ਤੇ ਹੰਢਾਇਆ। ਲੋਕਾਂ ਦੇ ਪਿੰਡੇ ਤੋਂ ਉਹ ਉਸ ਪੁਰਾਣੇ ਮਾੜੇ ਮਾਹੌਲ ਦੀਆਂ ਲਾਸਾਂ ਅਜੇ ਤੱਕ ਪਈਆਂ ਨੇ। ਹਿੰਦੂ ਤੇ ਸਿੱਖ ਦੋਵੇਂ ਭਾਈਚਾਰਿਆਂ ਨੂੰ ਪੁੱਛ ਕੇ ਵੇਖੋ ਕੀ ਹੰਢਾਇਆ ਉਹਨਾਂ ਨੇ।
ਤੇ ਇਹ ਪੰਜਾਬ ਦੀ ਜਿਹੜੇ ਕੱਪੜਾ ਵਪਾਰੀ ਜਿਹਦਾ ਕਤਲ ਹੋਇਆ, ਇਹ ਪਹਿਲੀ ਘਟਨਾ ਨਹੀਂ ਆ। ਹੋਰ ਵੀ ਵਪਾਰੀਆਂ ਨੂੰ ਬਹੁਤ ਫਿਰੌਤੀਆਂ ਦੀ ਕਾਲਾਂ ਆਉਂਦੀਆਂ, ਵਟਰ ਸਹਿਮੇ ਪਏ ਵਪਾਰੀ ਵਰਗ ਬਹੁਤ ਜ਼ਿਆਦਾ।
ਦੇਖੋ ਸਰ, ਵਪਾਰੀ ਵਰਗ ਸਹਿਮਿਆ ਪਿਆ, ਆਪਣੀ ਹਮਦਰਦੀ ਉਹਨਾਂ ਦੇ ਨਾਲ ਆ। ਆਪਾਂ ਕਿਸੇ ਕਿਸਮ ਜਿਸ ਤਰੀਕੇ ਨਾਲ ਵੀ ਉਹ ਚਾਹਣ, ਆਪਾਂ ਉਹਨਾਂ ਦੇ ਨਾਲ ਆ। ਆਵਾਜ਼ ਬੁਲੰਦ ਕਰਨੀ ਸਾਡਾ ਪਹਿਲਾ ਫਰਜ਼ ਆ। ਗੁੰਗੇ ਬਣ ਕੇ ਘਰਾਂ 'ਚ ਨਾ ਬਹੀਏ, ਇਹ ਹਰ ਜਾਗਰੂਕ ਸ਼ਹਿਰੀ ਨੂੰ ਚਾਹੀਦਾ। ਪਰ ਵਪਾਰੀ ਵਰਗ ਇਕੱਲਾ ਕੀ ਕਰ ਸਕਦਾ? ਤੇ ਸਵਾਲ ਫਿਰ ਉਹ, ਸਰਕਾਰ ਕਿੱਥੇ ਹੈ? ਮੈਂ ਇੱਕ ਜਨਰਲ ਜਿਹਾ ਸਵਾਲ ਕਰਦਾ, ਮੈਂ ਕਿਸੇ ਪਾਰਟਿਕੂਲਰ ਸ਼ਹਿਰ ਕਸਬੇ ਦੀ ਗੱਲ ਨਹੀਂ ਕਰਦਾ। ਕਿੰਨੇ ਲੋਕ ਡਰਦੇ ਮਾਰੇ ਫਿਰੌਤੀਆਂ ਦੇ ਚੁੱਕੇ ਆ? ਸਰਕਾਰ ਕੋਲ ਕੋਈ ਇਸ ਚੀਜ਼ ਦਾ ਡਾਟਾ ਹੈਗਾ?
ਨਾ।
ਸਰਕਾਰ ਦਾ ਇਸ ਚੀਜ਼ ਤੇ ਕੋਈ ਬਿਆਨ ਹੈਗਾ? ਸਰਕਾਰ ਨੇ ਕੋਈ ਉਹਦੇ ਵਾਸਤੇ ਆਪਣਾ ਪਲਾਨ ਲੈ ਕੀਤਾ? ਕੋਈ ਕੋਈ ਰੋਡ ਮੈਪ ਦੱਸਿਆ ਭਗਵੰਤ ਮਾਨ ਜੀ ਨੇ ਸਾਨੂੰ? ਤੁਸੀਂ ਕਹਿੰਦੇ ਜੇ ਲੋਕਾਂ ਨੂੰ ਬੁੱਧੂ ਬਣਾਉਣ ਲਈ ਕਹਿੰਦੇ ਨੇ, ਮੈਨੂੰ ਜੋ ਮਰਜ਼ੀ ਸਵਾਲ ਕਰੋ ਤੁਸੀਂ, ਜਿਹੜਾ ਮਰਜ਼ੀ ਤੁਹਾਡਾ ਸਪੋਕਸਪਰਸਨ ਸਵਾਲ ਕਰੇ। ਇਕੱਤੀ ਮਈ ਤੱਕ ਤੁਸੀਂ ਕਹਿੰਦੇ ਯੁੱਧ ਨਸ਼ਾ ਵਿਰੁੱਧ, ਤੇ ਇੱਕ ਜੂਨ ਤੋਂ ਲੈ ਕੇ ਤੇ ਲਗਾਤਾਰ ਕਿੰਨੇ ਬੱਚੇ ਮਰੇ ਆ?
ਅੱਠ ਜੁਲਾਈ ਹੋ ਗਈ।
ਉਹਦੇ ਉਹਦਾ ਜਵਾਬ ਕੌਣ ਦਊਗਾ? ਤੁਸੀਂ ਤਾਂ ਯੁੱਧ ਨਸ਼ਾ ਵਿਰੁੱਧ ਕਰ ਲਿਆ, ਤੇ ਜਿਹੜੇ ਬੱਚੇ ਆ ਮਰ ਰਹੇ ਆ, ਇਹਨਾਂ ਨੂੰ ਨਸ਼ਾ ਕੌਣ ਲੈ ਕੇ ਦੇ ਰਿਹਾ? ਜਿਹੜੇ ਗੈਂਗਸਟਰ ਆ, ਉਹਨਾਂ ਦੇ ਇੰਨੇ ਡਰ ਕਿਉਂ ਲੱਥੇ ਆ? ਜਿਹੜੇ ਡਰੱਗ ਦਾ ਕੰਮ ਕਰਦੇ ਆ, ਉਹ ਬੰਦਿਆਂ ਨੂੰ ਦਿਨ ਦੀ ਦਿਨ ਦੀ ਵੀ ਮਾਰ ਜਾਂਦੇ। ਤੇ ਤੁਹਾਡੀ ਪੁਲਿਸ ਕੀ ਕਰਦੀ ਆ? ਫਿਰ ਤੁਹਾਡਾ ਸੀਆਈਡੀ ਸੈੱਲ ਕੀ ਕਰਦਾ? ਪੁਲਿਸ ਦਾ ਇੱਕ ਸੀਆਈਡੀ ਸੈੱਲ ਵੀ ਹੁੰਦਾ, ਉੱਥੇ ਬੜੇ ਬੜੇ ਫੁੱਲ ਲਾ ਕੇ ਲੱਖ ਲੱਖ ਰੁਪਈਆ ਤਨਖਾਹ ਲੈ ਰਹੇ। ਉਹ ਸੀਆਈਡੀ ਵਿੰਗ ਕੀ ਕਰ ਰਿਹਾ?
ਹਰ ਚੀਜ਼ ਨੂੰ ਓਵਰਹਾਲਿੰਗ ਕਰਨ ਦੀ ਲੋੜ ਹੈ, ਸਾਰੇ ਮਹਿਕਮਿਆਂ ਨੂੰ ਓਵਰਹਾਲਿੰਗ ਕਰਨ ਦੀ ਲੋੜ ਹੈ। ਲੋਕਾਂ ਦਾ ਤਾਂ ਸਵਾਲ ਇਹ ਵੀ ਹੈ ਵੀ ਤੁਸੀਂ ਅੱਠ ਹਜ਼ਾਰ ਕਰੋੜ ਦਾ ਕਰਜ਼ਾ ਮਨਜ਼ੂਰ ਕਰਾ ਕੇ ਤੁਸੀਂ ਕੱਛਾਂ ਵਜਾਈ ਜਾਂਦੇ ਜੇ। ਲੋਕਾਂ ਨੂੰ ਜਵਾਬ ਤੇ ਦਿਓ, ਜਿਹੜੀ ਤੁਹਾਡੀ ਇਨਪੁਟ ਆ, ਜਿਹੜੀ ਤੁਹਾਨੂੰ ਟੈਕਸਾਂ ਦਾ ਪੈਸਾ ਆਉਂਦਾ, ਜਿਹੜੇ ਲੋਕਾਂ ਕੋਲ ਜੀ ਐਸ ਟੀ ਦਾ ਆਉਂਦਾ, ਵੈਟ ਦਾ ਆਉਂਦਾ, ਸਾਰੇ ਮਹਿਕਮਿਆਂ ਤੋਂ ਟੈਕਸਾਂ ਦਾ ਪੈਸਾ ਆਉਂਦਾ, ਉਹ ਕਿੱਥੇ ਜਾਂਦਾ?
ਅੱਠ ਹਜ਼ਾਰ ਕਰੋੜ ਦਾ ਕਰਜ਼ਾ ਤਾਂ ਲੈ ਲਿਆ ਤੇ ਉਹ ਲਾਹੁਣਾ ਕਿੱਦਾਂ?
ਦੇਖੋ ਸਰ, ਉਹ ਲਾਹੂਗੀ ਅਗਲੀ ਸਰਕਾਰ।
ਉਹਨੇ ਫਿਰ ਹੋਰ ਲੈਣਾ।
ਨਹੀਂ, ਸਵਾਲ ਇਹ ਆ, ਮੈਂ ਇੱਕ ਬੇਨਤੀ ਕੀਤੀ ਸੀ ਪਹਿਲਾਂ ਵੀ ਕਿਸੇ ਚੈਨਲ ਤੇ, ਮੈਂ ਉਹਨਾਂ ਨੂੰ ਕਿਹਾ ਸੀ ਵੀ ਭਗਵੰਤ ਮਾਨ ਜੀ, ਜੇ ਦਿਲ ਗੁਰਦਾ ਨਹੀਂ ਹੈਗਾ, ਜੁਰਤ ਨਹੀਂ ਹੈਗੀ ਤੇ ਉਧਾਰੀ ਲੈ ਲਓ ਕਿਤੋਂ, ਜੁਰਤ ਵਰਤੋ। ਬੀਇੰਗ ਸੀਐਮ ਇੱਕ ਆਰਡਰ ਦਿਓ ਉਹਨਾਂ ਕੋਲ, ਸਵੇਰ ਤੋਂ ਲੈ ਕੇ ਸ਼ਾਮ ਤੱਕ ਸਾਰੀ ਨਫਰੀ ਇੱਕੇ ਜਗ੍ਹਾ ਇਕੱਠੀ ਕਰੋ, ਸਾਰੀਆਂ ਜੋ ਜਾਇਦਾਦਾਂ ਨਵਾਂ ਗਾਉਂ, ਨਵਾਂ ਚੰਡੀਗੜ੍ਹ, ਮੁਹਾਲੀ ਆਊਟਸਕਰਟ ਤੇ ਜਿੰਨੇ ਫਾਰਮ ਹਾਊਸ, ਜਿੰਨੀਆਂ ਕੋਠੀਆਂ, ਜੋ ਅਫਸਰਸ਼ਾਹੀ ਦੀਆਂ ਕੋਠੀਆਂ ਵਾ, ਸਾਰੀਆਂ ਚੈੱਕ ਕਰ ਲਓ, ਸਰਕਾਰੀ ਜ਼ਮੀਨ ਤੇ ਕਿਹੜੀਆਂ ਕਿਹੜੀਆਂ ਬਣੀਆਂ। ਔਰ ਮੈਂ ਜ਼ਿੰਮੇਵਾਰੀ ਨਾਲ ਤੇ ਸਪਸ਼ਟਤਾ ਨਾਲ ਕਹਿ ਰਿਹਾ, ਇੱਕ ਬੀਇੰਗ ਸਿਟੀਜ਼ਨ ਆਫ ਪੰਜਾਬ, ਮੈਨੂੰ ਪੰਜਾਬੀ ਹੋਣ ਦੇ ਨਾਤੇ ਇਸ ਚੀਜ਼ ਦਾ ਦਰਦ ਹੈ। ਮੈਂ ਸਰਕਾਰ ਦੇ ਵਿੱਤ ਮੰਤਰੀ ਜੀ ਨੂੰ ਚੈਲੰਜ ਕਰਦਾ, ਗ੍ਰਹਿ ਮੰਤਰੀ ਜੀ ਨੂੰ ਆਫਰ ਕਰਦਾ, ਮੁੱਖ ਮੰਤਰੀ ਜੀ ਨੂੰ ਆਫਰ ਕਰਦਾ, ਆਹ ਕੰਮ ਕਰਕੇ ਵੇਖ ਲਓ, ਤੁਹਾਡਾ ਹਫਤੇ 'ਚ ਹੀ ਦੋ ਲੱਖ ਕਰੋੜ ਇਕੱਠਾ ਹੋ ਜੂ। ਮੈਂ ਦੋ ਲੱਖ ਕਰੋੜ ਦੇ ਅੰਕੜੇ ਕਹਿ ਰਿਹਾ। ਨਿਊ ਚੰਡੀਗੜ੍ਹ ਜਿਨ੍ਹਾਂ ਨੇ ਵਸਾਇਆ ਨਾ, ਉਹਨਾਂ ਨੂੰ ਸਮਝ ਲੱਗ ਜੂਗੀ ਵੀ ਮੈਂ ਕੀ ਕਹਿ ਰਿਹਾ। ਉੱਥੇ ਪੈਂਤੀ ਕਿੱਲੇ ਕਲੋਨੀ ਕੱਟ ਕੇ ਦਿੱਤੀ ਆ ਬਾਦਲ ਸਾਹਿਬ ਨੇ ਪ੍ਰਵਾਸੀਆਂ ਨੂੰ, ਬਾਹਰ ਦੀ ਸਟੇਟ ਦੇ ਪ੍ਰਵਾਸੀਆਂ ਨੂੰ। ਉਹ ਪੈਂਤੀ ਕਿੱਲੇ ਜਿਹੜੇ ਆ, ਉਹ ਸਰਕਾਰ ਦੇ ਖਜ਼ਾਨੇ ਚੋਂ ਦਿੱਤੇ ਆ। ਜੇ ਉਹਨਾਂ ਨੇ, ਬਾਦਲ ਸਾਹਿਬ ਨੇ ਕਲੋਨੀ ਕੱਟ ਕੇ ਦੇਣੀ ਸੀ ਪ੍ਰਵਾਸੀ ਮਜ਼ਦੂਰਾਂ ਨੂੰ, ਅਕਾਲੀ ਦਲ ਦਾ ਜਿਹੜਾ ਫੰਡ ਆਉਂਦਾ ਵਾ, ਉਹ ਚੋਂ ਕੱਟ ਦਿਓ, ਅਕਾਲੀ ਦਲ ਦੇ ਫੰਡ ਚੋਂ ਕੱਟੋ, ਭਾਵੇਂ ਪੰਜ ਸੌ ਕਰੋੜ ਲਾ ਦਿਓ ਉੱਥੇ। ਪੰਜਾਬ ਸਰਕਾਰ ਦੇ ਫੰਡ ਚੋਂ ਤੁਸੀਂ ਜ਼ਮੀਨ ਦਿੰਦੇ ਜੇ, ਪੰਜਾਬ ਸਰਕਾਰ ਦੇ ਖਾਤੇ ਚੋਂ ਤੁਸੀਂ ਉੱਥੇ ਕੋਈ ਕਲੋਨੀ ਬਣਾਉਂਦੇ ਜੇ, ਤੁਸੀਂ ਮਤਲਬ ਕਿਹੜੀ ਕਿਹੜੀ ਚੀਜ਼ ਆਪਣੀ ਲੁਕੋਗੇ? ਇਹ ਮੈਂ ਤੁਹਾਨੂੰ ਦਾਲ ਚੋਂ ਦਾਣਾ ਵਿਖਾ ਰਿਹਾ, ਅਜੇ ਕਈ ਗੱਲਾਂ ਮੈਂ ਨਹੀਂ ਕਰ ਰਿਹਾ।
ਜਿਹੜਾ ਵਪਾਰੀ ਵਰਗ ਇੰਨਾ ਸਹਿਮਿਆ ਪਿਆ ਹੈ ਤੇ ਉਹਨਾਂ ਨੂੰ ਸਰਕਾਰ ਕੋਲੋਂ, ਉਹ ਆਪਣੀ ਮੰਗ ਰੱਖਦਾ ਵੀ ਆ, ਪਰ ਉਹਨਾਂ ਕੋਲ ਇੰਨਾ ਇੰਨਾ ਜਲਦੀ ਉੱਤਰ ਨਹੀਂ ਮਿਲਦਾ ਜਿੰਨੀ ਜਲਦੀ ਸਰਕਾਰ ਨੂੰ ਦੇਣਾ ਚਾਹੀਦਾ।
ਦੇਖੋ ਸਰ, ਗੱਲ ਬੜੀ ਕੌੜੀ ਲੱਗੂਗੀ, ਆਊਟ ਆਫ ਕੰਟੈਕਸਟ ਨਹੀਂ ਆ ਜਿਹੜੀ ਤੁਹਾਡੀ ਸਵਾਲ ਦਾ ਜਵਾਬ ਆ। ਕਿਸੇ ਟਾਈਮ ਤੇ ਪੰਜਾਬ ਦੀਆਂ ਕੰਧਾਂ ਤੇ ਲਿਖਿਆ ਸੀਗਾ, ਸਤਾਰਾਂ 'ਚ ਵੀ ਲਿਖਿਆ ਸੀ, ਬਾਰਾਂ 'ਚ ਵੀ ਲਿਖਿਆ ਸੀ, ਬਾਈ 'ਚ ਵੀ ਸੌਰੀ, ਕੇਜਰੀਵਾਲ ਕੇਜਰੀਵਾਲ ਸਾਰਾ ਪੰਜਾਬ ਤੇਰੇ ਨਾਲ। ਇਸ ਨਾਅਰੇ ਦੀ ਹੁਣ ਜ਼ਮੀਨੀ ਸਥਿਤੀ ਕੀ ਹੈ? ਸਾਰਾ ਪੰਜਾਬ ਹੁਣ ਕਿਹਦੇ ਨਾਲ ਹੈ?
ਹੁਣ ਤੇ ਇਹ ਆ ਵੀ ਰੋਂਦਾ ਪਿਆ ਸਾਰਾ ਪੰਜਾਬ, ਕੇਜਰੀਵਾਲ ਕੇਜਰੀਵਾਲ, ਰੋਂਦਾ ਪਿਆ ਸਾਰਾ ਪੰਜਾਬ। ਵਪਾਰੀ ਵਰਗ ਦੀ ਇਸ ਮੁਸ਼ਕਲ ਦੀ ਮੈਨੂੰ ਵੀ ਅਹਿਸਾਸ ਆ, ਪਰ ਮੈਂ ਸਵਾਲ ਤੇ ਫੇਰ ਉਹ ਕਰੂੰਗਾ। ਡੀਜੀਪੀ ਸਾਹਿਬ ਜਿਹੜੇ ਆ ਉਹ ਦੋ ਸੌ ਗ੍ਰਾਮ ਕਿਤੋਂ ਸਮੈਕ ਫੜੀ ਹੋਵੇ ਤੇ ਫੁੱਲ ਲਾ ਕੇ ਡੀਜੀਪੀ ਸਾਹਿਬ ਪ੍ਰੈਸ ਕਾਨਫਰੰਸ ਕਰਨ ਆ ਜਾਂਦੇ ਆ। ਸੰਜੇ ਵਰਮਾ ਦੀ ਡੈਥ ਤੋਂ ਤੁਰੰਤ ਬਾਅਦ ਡੀਜੀਪੀ ਸਾਹਿਬ ਪ੍ਰੈਸ ਕਾਨਫਰੰਸ ਕਰਦੇ, ਜ਼ੋਰ ਲੱਗਦਾ ਕੋਈ ਕਿ ਅੱਗੇ ਲੈਣੀ ਕਿਸੇ ਤੋਂ?
ਨਾ, ਅਬੋਹਰ ਦੇ ਪੁਲਿਸ ਅਧਿਕਾਰੀਆਂ ਨੇ ਕਿਹਾ ਦੋਸ਼ੀਆਂ ਨੂੰ ਜਲਦ ਤੋਂ ਜਲਦ ਫੜਿਆ ਜਾਊਗਾ।
ਇਹ ਸਾਰੇ ਪੁਲਿਸ ਵਾਲੇ ਕਹਿੰਦੇ ਆ। ਜਿੱਥੇ ਵੀ ਕੋਈ ਕਿਤੇ ਵਾਰਦਾਤ ਹੋ ਜਾਂਦੀ ਆ, ਉਹ ਸਾਰੇ ਡੀਆਈਜੀ, ਸਾਰੇ ਆਈਜੀ ਉਹ ਖੁੰਬਾਂ ਵਾਂਗੂ ਬਾਹਰ ਨਿਕਲ ਆਉਂਦੇ ਆ, ਵੰਨ ਸਵੰਨੀਆਂ ਵਰਦੀਆਂ ਪਾ ਕੇ, ਵੰਨ ਸਵੰਨੀਆਂ ਪੱਗਾਂ ਬੰਨ੍ਹ ਕੇ ਆ ਜਾਂਦੇ ਆ। ਲੋਕਾਂ ਨੇ ਤੁਹਾਡੀਆਂ ਇਹਨਾਂ ਤੁਹਾਡੀਆਂ ਡਰੈਸਾਂ ਨੂੰ ਕੀ ਕਰਨਾ? ਲੋਕਾਂ ਨੂੰ ਜ਼ਮੀਨੀ ਕਾਰਵਾਈ ਚਾਹੀਦੀ।
ਅੱਜ ਇੱਕ ਨਵਾਂ ਬਿਆਨ ਆਇਆ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਜੀ ਦਾ। ਉਹ ਕਹਿੰਦੇ ਵੀ ਸਾਨੂੰ ਵੀ ਬੜਾ ਡਰ ਲੱਗਾ ਰਹਿੰਦਾ ਆ ਵੀ ਸਾਡਾ ਵੀ ਕੋਈ ਕਤਲ ਨਾ ਕਰਦੇ, ਜਿਹੜਾ ਮੈਂ ਸਵੇਰੇ ਸੈਰ ਕਰਨ ਦਾ ਸਮਾਂ ਨਾ ਉਹ ਵੀ ਬਦਲਤਾ ਆ।
ਮੈਂ ਕਾਂਗਰਸ ਦਾ ਬਾਕੀ ਕਈ ਗੱਲਾਂ ਕਰਕੇ ਬਹੁਤ ਵਿਰੋਧੀ ਹਾਂ।
ਹੂੰ
ਕਾਂਗਰਸ ਦੇ ਇੱਕ ਦੋ ਬੰਦਿਆਂ ਦਾ ਮੈਂ ਫੈਨ ਆ, ਚਰਨਜੀਤ ਸਿੰਘ ਚੰਨੀ ਦਾ ਮੈਂ ਫੈਨ ਆ, ਉਹਦੇ ਕਾਰਨ ਕੋਈ ਹੋਰ ਆ। ਰਾਜਾ ਵੜਿੰਗ ਜਿਹੜੀ ਇਹ ਗੱਲ ਕਰ ਰਹੇ ਨਾ, ਇਹ ਲੋਕਾਂ ਕੋਲੋਂ ਸਿੰਪਥੀ ਗੇਨ ਕਰਨ ਵਾਸਤੇ ਕਹਿ ਰਹੇ।
ਹੂੰ
ਰਾਜਾ ਵੜਿੰਗ ਜੀ ਕੋਲ ਮੇਰੇ ਖਿਆਲ 'ਚ ਤਾਂ ਜ਼ੈਡ ਪਲੱਸ ਸਿਕਿਉਰਿਟੀ ਆ।
ਹੂੰ
ਜਿਹਦੇ ਕੋਲ ਜ਼ੈਡ ਪਲੱਸ ਸਿਕਿਉਰਿਟੀ ਹੋਵੇ ਉਹਨੂੰ ਡਰ ਦੀ ਲੋੜ ਹੈ?
ਨਹੀਂ।
ਡਰੇ ਤੇ ਪੰਜਾਬ ਦਾ ਆਮ ਆਦਮੀ, ਆਮ ਸਿੱਖ ਵਪਾਰੀ, ਆਮ ਹਿੰਦੂ ਪੰਜਾਬ ਦਾ ਡਰੇ। ਜਿਹਦੇ ਕੋਲ ਗਨਮੈਨ ਕੋਈ ਨਹੀਂ, ਜਿਹਦੇ ਨਾਲ ਜਿਪਸੀਆਂ ਚੱਲਦੀਆਂ, ਉਹਨੂੰ ਕਾਹਦਾ ਡਰ ਹੈ? ਇਹ ਜਿਹੜੀ ਬਿਲਕੁਲ ਗੈਰ ਪ੍ਰਸੰਗਿਕ ਗੱਲ ਆ, ਇਹ 'ਚ ਸਿੰਪਥੀ ਨਹੀਂ ਮਿਲਣੀ। ਹੋਰ ਦੱਸੋ ਤੁਸੀਂ।
ਹਾਂਜੀ, ਤੇ ਦੋਸਤੋ, ਅਸੀਂ ਉਮੀਦ ਕਰਦੇ ਹਾਂ ਵੀ ਜਿਹੜੇ ਸੰਜੇ ਵਰਮਾ ਜੀ ਕੱਪੜੇ ਦੇ ਵਪਾਰੀ, ਉਹਨਾਂ ਨੂੰ ਜਲਦ ਤੋਂ ਜਲਦ ਇਨਸਾਫ ਮਿਲੇ, ਉਹਨਾਂ ਦੇ ਪਰਿਵਾਰ ਨੂੰ। ਉਹਨਾਂ ਦੇ ਪਰਿਵਾਰ ਦਾ ਜੀਅ ਤਾਂ ਵਾਪਸ ਆ ਨਹੀਂ ਸਕਦਾ। ਉਮੀਦ ਕਰਦੇ ਹਾਂ ਪ੍ਰਸ਼ਾਸਨ ਉਹਨਾਂ ਨੂੰ ਜਲਦ ਤੋਂ ਜਲਦ ਇਨਸਾਫ ਦਊਗਾ। ਧੰਨਵਾਦ ਜੀ।